ਤਾਂ ਉਸ ਵੇਲੇ ਹੜਕੰਪ ਮਚ ਗਿਆ ਜਦ ਪੰਜਾਬ ਪੁਲਿਸ ਦੇ ਏਸੀਪੀ ਦੇ ਵਟਸਐਪ ਨੂੰ ਹੈਕ ਕਰ ਲਿਆ ਗਿਆ। ਦੱਸ ਦਈਏ ਕਿ ਆਨਲਾਈਨ ਚਲਾਨ ਵਾਲੇ ਮੈਸੇਜ ਲੋਕਾਂ ਦੇ ਕੋਲ ਪੁੱਜਣ ਲੱਗ ਪਏ ਤੇ ਨਾਲ ਹੀ ਇੱਕ ਪੇਮੈਂਟ ਵਾਲਾ ਲਿੰਕ ਵੀ ਇਸ ਮੈਸੇਜ ਦੇ ਵਿੱਚ ਮੌਜੂਦ ਸੀ। ਮਿਲੀ ਜਾਣਕਾਰੀ ਦੇ ਮੁਤਾਬਕ ਏਸੀਪੀ ਈਸਟ ਸੁਮਿਤ ਸੂਦ ਦਾ ਠੱਗਾਂ ਦੇ ਵੱਲੋਂ ਵਟਸਐਪ ਹੈਕ ਕਰ ਲਿਆ ਗਿਆ। ਉਹਨਾਂ ਦੇ ਸਾਰੇ ਹੀ ਦੋਸਤਾਂ ਨੂੰ ਚਲਾਨ ਦੀ ਫੋਟੋ ਭੇਜ ਕੇ ਇੱਕ ਹਜ਼ਾਰ ਰੁਪਏ ਜਮ੍ਹਾਂ ਕਰਵਾਉਣ ਦਾ ਮੈਸੇਜ ਭੇਜਿਆ ਗਿਆ। ਉੱਥੇ ਹੀ ਲੁਧਿਆਣਾ ਈਸਟ ਦੇ ਵਿੱਚ ਤੈਨਾਤ ਏਸੀਪੀ ਸੁਮਿਤ ਸੂਦ ਪਿਛਲੇ ਦੋ ਦਿਨਾਂ ਤੋਂ ਛੁੱਟੀ ਤੇ ਸਨ। ਕੁਝ ਲੋਕਾਂ ਨੂੰ ਜਦ ਸ਼ੱਕ ਹੋਇਆ ਕਿ ਇਹ ਮੈਸੇਜ ਜੋ ਮਿਲ ਰਿਹਾ ਉਹ ਫੇਕ ਹੈ, ਤਾਂ ਉਹਨਾਂ ਦਾ ਮੋਬਾਈਲ ਹੈਕ ਕਰਕੇ ਭੇਜੇ ਗਏ ਨੇ। ਸਾਈਬਰ ਸੈੱਲ ਦੇ ਏਸੀਪੀ ਮੁਰਾਦ ਜਸਬੀਰ ਸਿੰਘ ਗਿੱਲ ਨੇ ਦੱਸਿਆ ਹੈ ਕਿ ਲੋਕ ਅਜਿਹੇ ਮੈਸੇਜਾਂ ਤੋਂ ਸਾਵਧਾਨ ਰਹਿਣ, ਜੇਕਰ ਇਸ ਤਰ੍ਹਾਂ ਦੇ ਕੋਈ ਵੀ ਮੈਸੇਜ ਆਉਣ ਤਾਂ ਉਹਨਾਂ ਦੀ ਪੁਸ਼ਟੀ ਜ਼ਰੂਰ ਕੀਤੀ ਜਾਵੇ। ਦੱਸ ਦਈਏ ਕਿ ਮੈਸੇਜ ਦੇ ਨਾਲ ਆਉਣ ਵਾਲੇ A P K link ਤੇ ਕਦੇ ਵੀ ਕਲਿੱਕ ਨਹੀਂ ਕੀਤਾ ਜਾਣਾ ਚਾਹੀਦਾ। ਜੇਕਰ ਤੁਸੀਂ ਇਸ ਲਿੰਕ ਤੇ ਕਲਿੱਕ ਕਰਦੇ ਹੋ ਤਾਂ ਵੱਡਾ ਨੁਕਸਾਨ ਹੋ ਸਕਦਾ ਹੈ। ਤਾਂ ਤਾਜ਼ਾ ਮਾਮਲਾ ਏਸੀਪੀ ਦੇ ਨਾਲ ਸੰਬੰਧਿਤ ਸਾਹਮਣੇ ਆਇਆ, ਜਿੱਥੇ ਕਿ ਉਹਨਾਂ ਦਾ ਵਟਸਐਪ ਹੈਕ ਕਰ ਲਿਆ ਗਿਆ ਤੇ ਲੋਕਾਂ ਨੂੰ ਫੇਕ ਮੈਸੇਜ ਭੇਜੇ ਗਏ।